ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਮੇਰੇ ਭਰਾ? ਲੋ ਵੀ ਆਪਾਂ ਨਵੇਂ ਦਿਨ ਦੀ ਨਵੇਂ ਵਲੌਗ ਦੀ ਸਟਾਰਟਿੰਗ ਕਰਤੀ ਅੱਜ। ਹੋਰ ਸਾਰੇ ਦੱਸੋ, ਠੀਕ ਠਾਕ ਜੀ ਮੇਰੇ ਭਰਾ ਸਾਰੇ? ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਆਪਾਂ ਇੱਥੇ ਮੋਟਰ ਤੇ ਮੋਟਰ ਛੱਡਣ ਬੜੇ ਦਿਨਾਂ ਬਾਅਦ, ਤੇ ਮੋਟਰ ਖਰਾਬ ਨਿਕਲੀ, ਪਤਾ ਨਹੀਂ ਚੱਲਦੀ ਨਹੀਂ ਪਈ। ਬੜੇ ਦਿਨ ਹੀ ਹੋ ਗਏ, ਪੰਦਰਾਂ ਦਿਨ ਹੀ ਹੋ ਗਏ ਮੋਟਰਾਂ ਛੱਡੀਆਂ ਨੂੰ। ਤੇ ਚਲਾਈ ਆ ਤਾਂ ਚੱਲੀ ਨਹੀਂ, ਪਤਾ ਨਹੀਂ ਕੀ ਗੱਲ ਹੋ ਗਈ, ਜਾਮ ਹੋ ਗਈ ਜਾਂ ਕੀ ਹੋ ਗਈ, ਰੂਟਰ ਰਾਟਰ ਕਿਤੇ ਬਾਜ ਹੀ ਗਈ। ਹੁਣ ਮਿਸਤਰੀ ਨੂੰ ਕਹਾਂਗੇ, ਉਹ ਆਊਗਾ, ਫਿਰ ਦੇਖਦੇ ਹਾਂ। ਮੌਸਮ ਇੱਕੀ ਤਰੀਕ ਤੋਂ ਮੀਂਹ ਦੱਸਿਆ ਸੀ, ਅੱਜ ਇੱਕੀ ਤਰੀਕ ਹੈ, ਇੱਕੀ ਤੋਂ ਪੱਚੀ ਜਾਂ ਪੱਚੀ ਤੱਕ ਮੀਂਹ ਬਹੁਤ ਦੱਸਿਆ। ਤੇ ਮੌਸਮ ਉਦਾਂ ਬਣਦਾ ਤੇ ਫਿਰਦਾ ਮੀਂਹ ਦਾ, ਬਾਕੀ ਵੇਖੋ ਮਾਲਕ ਦੇ ਰੰਗ। ਗਰਮੀ ਦੋ ਤਿੰਨ ਦਿਨ ਹੋ ਗਏ, ਗਰਮੀ ਬਹੁਤ ਜ਼ਿਆਦੀ, ਬਹੁਤ ਜ਼ਿਆਦੀ ਗਰਮੀ ਹੋਈ ਪਈ ਸਾਡੇ। ਤੇ ਬਾਕੀ ਦੇਖਦੇ ਹਾਂ, ਕਰਦੇ ਹਾਂ ਮਿਸਤਰੀ ਨੂੰ ਫੋਨ ਘੜੀ ਕੁ ਤੱਕ, ਦੇਖਦੇ ਹਾਂ ਕੀ ਬਣਦਾ। ਮੋਟਰ ਚੱਲੀ ਆ, ਪਾਣੀ ਵੀ ਝਟਕੇ ਮਾਰਦੀ ਆ, ਪਾਣੀ ਘਟਾ ਜਾਂਦੀ ਆ, ਫੇਰ ਵਧਾ ਦਿੰਦੀ ਆ। ਬਹੁਤ ਵਧੀਆ ਚੱਲਦੀ, ਪਤਾ ਨਹੀਂ ਕੀ ਗੱਲ ਹੋ ਗਈ। ਮੇਰੇ ਅੰਦਾਜ਼ੇ ਨਾਲ ਰੂਟਰ ਰਾਟਰ ਕਿਤੇ ਖੁੱਲ ਗਿਆ ਅੰਦਰ, ਆਵਾਜ਼ ਬੜੀ ਹੋਰ ਤਰ੍ਹਾਂ ਦੀ ਦੇਣ ਦੀ ਆ। ਬਾਕੀ ਆਉਂਦਾ ਮਿਸਤਰੀ ਤੇ ਉਹ ਦੱਸੋ ਕੀ ਕਰਦਾ, ਉਹਨੇ ਬਣਾਈ ਆ ਜੇ ਇਹਨੂੰ। ਜਦੋਂ ਸੀਜ਼ਨ ਸਟਾਰਟ ਹੋਇਆ, ਝੋਨੇ ਲਾਏ ਸਟਾਰਟ ਕੀਤੇ ਆ, ਉਦੋਂ ਬਣਵਾਈ, ਉਦੋਂ ਖਰਾਬ ਹੋ ਗਈ, ਉਦੋਂ ਬਣਵਾ ਕੇ ਫਿਰ ਝੋਨੇ ਲਾਏ। ਬਾਕੀ ਆ ਝੋਨੇ ਇੱਧਰ ਵੀ ਆਪਣੀ ਪੰਦਰਾਂ ਸੌ ਨੌ ਆ ਆਪਣੀ ਸਾਰੀ, ਇੱਧਰ ਵੀ ਬਹੁਤ ਸੋਹਣੀ ਹੈ। ਕਰੋ ਚੈੱਕ ਮੇਰੇ ਭਰਾ। ਝੋਨੇ ਨੂੰ ਤੇ ਪਾਣੀ ਦੀ ਲੋੜ ਨਹੀਂ, ਨਾ ਝੋਨੇ ਨੂੰ ਦੇਣਾ ਹੀ ਆ ਪਾਣੀ, ਤਾਂ ਪਛੇਤਿਆਂ ਨੂੰ ਦੇਣਾ ਸੀ। ਪਛੇਤੀਆਂ ਤਿੰਨ ਕੁ ਪੈਲੀਆਂ ਭਰਨ ਵਾਲੀਆਂ, ਉਹ ਸਤਾਰਾਂ ਅਠਾਰਾਂ ਦੀਆਂ ਜਿਹੜੀਆਂ, ਉਹਨਾਂ ਨੂੰ ਖਾਦ ਪਾਈ ਪਾਣੀ ਥੋੜਾ। ਬਾਕੀ ਹੋ ਸਕਦਾ ਮੀਂਹ ਆ ਹੀ ਜਾਵੇ, ਬੱਦਲ ਬਹੁਤ ਹੈ ਵੇਖੋ। ਬੱਦਲ ਬੱਦਲ, ਝੋਨਾ ਤੇ ਬਹੁਤ ਸੋਹਣਾ ਹੋ ਗਿਆ। ਝੋਨਾ ਦੇ ਪੈਰਾਂ ਸਿਰ ਹੀ ਹੋਣਾ ਵਾ, ਇਹਨੂੰ ਪਾਣੀ ਦੀ ਨੂੰ ਐ ਸੁਕਾ ਦੇਣਾ ਪੂਰਾ ਫੁੱਲ ਕੇ, ਪੂਰੇ ਰਾੜੇ ਲਾਉਣੇ। ਝੋਨਾ ਪਾਣੀ ਨਾਲ ਬਹੁਤ ਜ਼ਿਆਦਾ ਵੱਧਦਾ। ਉਹ 'ਚੋਂ ਪਾਣੀ ਸੁੱਕਾ ਹੀ ਨਹੀਂ, ਜਦੋਂ ਦਾ ਚਿੱਕੜ ਕੀਤਾ ਉਸ ਤੋਂ ਬਾਅਦ ਇਹ 'ਚ ਪਾਣੀ ਸੁੱਕਾ ਹੀ ਨਹੀਂ। ਪਤਾ ਨਹੀਂ ਕਿੱਧਰੋਂ ਪਾਣੀ ਆਈ ਜਾਂਦਾ, ਪਤਾ ਨਹੀਂ ਉੱਧਰੋਂ ਉਹਨਾਂ ਦਾ ਤੁਰਿਆ ਆਉਂਦਾ ਹੀ। ਸੀਰਾਂ ਵੀ ਨਹੀਂ ਮਾਰਦੇ ਲੋਕੀ, ਅੱਖਾਂ ਮੀਟ ਕੇ ਬੈਠੇ ਰਹਿੰਦੇ ਆ। ਨੁਕਸਾਨ ਕਿਸੇ ਦਾ ਹੋਈ ਜਾਵੇ ਹੋਈ ਜਾਵੇ, ਕੋਈ ਕੁਛ ਨਹੀਂ ਵੇਂਹਦਾ।
ਮੀਂਹ ਪੈਂਦਾ ਰਿਹਾ ਨਾ, ਮੀਂਹ ਦਾ ਕਰਕੇ ਲੋਕਾਂ ਨੂੰ ਮੀਂਹ ਨੇ ਵਿਹਲੇ ਕਰ ਛੱਡਿਆ ਸਾਰਿਆਂ ਨੂੰ। ਹੁਣ ਮੋਟਰਾਂ ਦੀ ਲੋੜ ਹੀ ਨਹੀਂ ਪਈ। ਮੀਂਹ ਦੀ ਕਾਰਵਾਈ ਆਪਣੀ ਬਹੁਤ ਜ਼ਿਆਦਾ ਰਹੀ। ਤੇ ਚਲੋ ਖੈਰ, ਝੋਨਾ ਠੀਕ ਆ। ਪਾਣੀ ਨਾ ਨਾ ਆਵੇ ਇੱਧਰੋਂ ਦਾ ਫੇਰ ਆ, ਇੱਧਰੋਂ ਪਾਣੀ ਪਤਾ ਨਹੀਂ ਕਿੱਧਰੋਂ ਤੁਰਿਆ ਆਉਂਦਾ, ਕਿਹਦਾ ਤੁਰਿਆ ਆਉਂਦਾ ਜੀ। ਲੋਕੀ ਵੇਂਦੇ ਕਰਦੇ ਵੀ ਨਹੀਂ ਆ ਵੱਟਾਂ ਤੇ, ਜਿੱਡੀਆਂ ਵੱਟਾਂ ਸਾਫ਼ ਆ, ਬੰਦਾ ਰੋਜ਼ ਗੇੜੀ ਮਾਰਦਾ, ਪਾਣੀ ਦੇਖਦਾ ਵੀ ਪਾਣੀ ਤੇ ਨਹੀਂ ਪੈਂਦਾ ਫਿਰਦਾ ਕੋਈ ਝੋਨੇ 'ਚ। ਆਉਂਦਾ ਨਹੀਂ ਆਉਣਾ, ਇੱਥੋਂ ਪਾਣੀ ਸੁੱਕਾ ਹੀ ਨਹੀਂ। ਉੱਧਰੋਂ ਮੀਂਹ ਆਉਣ ਨੂੰ ਫੇਰ ਤਿਆਰ ਹੋ ਗਿਆ। ਕੀ ਕਰੂ ਬੰਦਾ ਦੱਸ ਇੱਥੇ? ਵੱਟ ਤੇ ਬਹੁਤ ਤਗੜੀ ਆ, ਮੋਗ ਇੱਧਰੋਂ ਨਹੀਂ ਪਿਆ ਪਾਣੀ, ਏਦਾਂ ਪੈਲੀਆਂ ਤੇ ਨਾ ਸੁੱਕਦਾ ਹੀ ਨਹੀਂ। ਰੂਟਾਵੇਟਰ ਨਾਲ ਜਿਹੜੇ ਚਿੱਕੜ ਕੀਤੇ ਆ ਨਾ, ਨਜ਼ਾਰਾ ਹੀ ਵੱਖਰਾ। ਪਾਣੀ ਸੁੱਕਦਾ ਹੀ ਨਹੀਂ, ਪੈਲੀਆਂ ਵੀ ਪੱਧਰੀਆਂ ਰਹਿੰਦੀਆਂ, ਪਾਣੀ ਵੀ ਨਹੀਂ ਸੁੱਕਦਾ, ਨਜ਼ਾਰਾ ਆਉਂਦਾ ਰੂਟਾਵੇਟਰ ਨਾਲ। ਤੁਸੀਂ ਦੱਸੋ ਮੇਰੇ ਭਰਾ ਸਾਰੇ ਜਾਣੇ ਵੀ ਰੂਟਾਵੇਟਰ ਨਾਲ ਚਿੱਕੜ ਸਹੀ ਰਹਿੰਦਾ ਕਿ ਹਲਾਂ ਨਾਲ ਸਹੀ ਰਹਿੰਦਾ, ਕਲਟੀਵੇਟਰ ਨਾਲ? ਮੈਂ ਤਾਂ ਕਲਟੀਵੇਟਰ ਨਾਲ ਵੀ ਕੀਤੇ ਆ ਤੇ ਰੂਟਾਵੇਟਰ ਨਾਲ ਵੀ ਕੀਤੇ ਆ। ਕਲਟੀਵੇਟਰ ਨਾਲ ਵਧੀਆ ਰਹਿੰਦੇ, ਪਰ ਰੂਟਾਵੇਟਰ ਦਾ ਤਾਂ ਨਜ਼ਾਰਾ ਹੀ ਵੱਖਰਾ ਜੀ। ਐਵੇਂ ਕਹੀਏ, ਮੈਂ ਕਰਦਾ ਨਹੀਂ ਹਾਂ ਪਹਿਲੋਂ, ਪਰ ਕਰਕੇ ਵੇਖਿਆ, ਪਰ ਨਜ਼ਾਰਾ ਬਹੁਤ ਵਧੀਆ, ਰੂਟਾਵੇਟਰ ਦਾ ਨਜ਼ਾਰਾ ਵੱਖਰਾ ਹੈ ਜੀ। ਇਹ ਆਪਣੀ ਜਗ੍ਹਾ ਹੈ ਜੀ ਬਾਬਾ ਜੀ ਦੀ, ਇੱਥੇ ਸੜਕ ਦੇ ਉੱਪਰ ਹੀ। ਇਹ ਮੱਕੀ ਵੀਰ ਭਰਾਵਾਂ ਨੇ ਵੱਢ ਲਈ, ਪਰੇ ਪਏ ਵਾਹ ਕੇ ਚਲੇ ਗਏ ਰਾਤ। ਬਹੁਤ ਮਿਹਨਤੀ ਬੰਦੇ ਆ। ਹੁਣ ਛੱਡਣਗੇ ਪਾਣੀ, ਫਿਰ ਕਰਨਗੇ ਚਿੱਕੜ। ਇਹ ਅੱਠ ਕਿੱਲੇ ਆ ਜੀ ਇੱਧਰ। ਚਲੋ ਸਹੀ ਆ ਜੀ, ਕਰਦੇ ਕੰਟੀਨਿਊ ਬਾਅਦ ਫਿਰ। ਓਕੇ ਮੇਰੇ ਵੀਰ। ਕੋਕ ਕੋਕ ਪੀਣੀ ਕੋਕ? ਹਮ, ਰੌਂਡੀ ਸ਼ੌਂਡੀ ਪਿੰਡ ਦੀ ਰੌਂਡੀ ਰੌਂਡੀ ਸ਼ੌਂਡੀ ਮਾਰੋ ਪਿੰਡ ਦੀ, ਘੁੰਮ ਫਿਰ ਕੇ ਆਓ, ਨਜ਼ਾਰੇ ਲਓ ਨਜ਼ਾਰੇ। ਹਮ, ਬੱਲੂ ਸ਼ਾਹੀਏ, ਬੱਲੂ ਸ਼ਾਹੀਏ।
ਚੱਕ ਗਲੇ ਤੋਂ ਪਾਉਂਦਾ ਤੇ ਆਪਾਂ ਇੱਥੋਂ ਹੋ ਹੀ ਆਈਏ ਮੋਟਰ ਤੋਂ, ਮੋਟਰ ਤੋਂ ਹੋ ਆਈਏ, ਮੋਟਰ ਤੋਂ ਹੋ ਆਈਏ, ਮੋਟਰ ਤੋਂ ਹੋ ਆਈਏ, ਮੋਟਰ ਤੋਂ ਹੋ ਆਈਏ। ਕਿਹੜੀ ਤੋਂ ਹੋ ਆਈਏ? ਇਹਦੇ ਤੋਂ ਹੋ ਗਏ, ਇੱਧਰ ਹੀ ਚੱਲਦੇ ਹਾਂ। ਤੇ ਝੋਨਾ ਨਿਕਲ ਆਇਆ ਹੋਰ। ਪੰਗੋ ਪੈ ਗਈ, ਪੰਗੋ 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 ਪੈ ਗਈ, ਪੰਗੋ ਵੱਡੀ, ਪੰਗੋ ਵੱਡੀ, ਪੰਗੋ ਪੈ ਗਈ ਵੱਡੀ ਪੰਗੋ। ਤੇ ਲਾਈਟ ਵੀ ਅੱਜ ਸਾਡੇ ਘੱਟ ਹੀ ਆਈ ਆ। ਲਾਈਟ ਦਾ ਵੀ ਕੰਮ ਖਰਾਬ ਹੀ ਆ ਸੇਵਕਾ, ਕੰਮ ਖਤਰੇ ਵਾਲਾ ਹੀ ਆ। ਉਹਨੇ ਮੋਟਰ ਤੇ ਆਉਂਦਾ ਨਹੀਂ ਯਾਰ, ਇਹ ਵੱਖਰਾ ਹੋਏ। ਇਹ ਇਹ ਜੌਂਡੀਅਰ ਵਗੈਰਾ, ਜੌਂਡੀਅਰ, ਇਹ ਜੌਂਡੀਅਰ ਵਗੈਰਾ, ਜੌਂਡੀਅਰ ਇਹ ਬ੍ਰਾਂਡ ਵਗਣ ਦਾ ਬ੍ਰਾਂਡ। ਕੋਈ ਨਾ ਕਰਦੇ ਕਿਤੇ ਬ੍ਰਾਂਡ ਹੀ ਲਾਉਣਾ ਆਪਾਂ ਵੀ ਅਗਲੀ ਵਾਰ, ਬ੍ਰਾਂਡੋ ਬ੍ਰਾਂਡ ਹੋਣਾ ਆਪਾਂ ਵੀ। ਆ ਗਿਆ ਇਹਨੂੰ। ਕਿੱਧਰ? ਇੱਧਰ ਲੱਗਾ ਸੀ ਸਭ ਤੋਂ ਪਹਿਲਾਂ ਇੱਧਰ। ਇੱਧਰੋਂ ਪੈਂਦਾ ਪੈਂਦਾ ਇੱਧਰ ਆ ਗਿਆ। ਧੰਨ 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 ਕਰਾਤੀ, ਧੰਨ ਧੰਨ ਕਰਾਤੀ।